ਸਭ ਤੋਂ ਪਹਿਲਾਂ ਇੰਡੀਆ ਇੰਟਰਨੈਸ਼ਨਲ ਟ੍ਰੇਡ ਫੇਅਰ 2024 ਦੇ ਵਿੱਚ ਅੱਜ ਅਸੀਂ ਦਿੱਲੀ ਪ੍ਰਗਤੀ ਮੈਦਾਨ ਵਿਖੇ ਪਹੁੰਚੇ ਹਾਂ, ਜਿੱਥੇ ਕਿ ਬੜੇ ਧੂਮਧਾਮ ਦੇ ਨਾਲ ਅੱਜ ਪੰਜਾਬ ਡੇ ਮਨਾਇਆ ਜਾ ਰਿਹਾ। ਔਰ ਇਸ ਗੱਲ ਦਾ ਮੈਂ ਸਾਰਾ ਸ਼੍ਰੇਅ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ bhagwant ਸਿੰਘ ਮਾਨ ਜੀ ਨੂੰ ਦੇਣਾ ਚਾਹੁੰਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ। ਔਰ ਜਿਸ ਸਰਕਾਰ ਦਾ ਇੱਕੋ ਹੀ ਟੀਚਾ ਹੈ ਕਿ ਹਰ ਸ਼ੋਬੇ ਦੇ ਵਿੱਚ every department, each and every department of Punjab, ਸਾਰੇ ਪੰਜਾਬ ਦੇ ਡਿਪਾਰਟਮੈਂਟ ਜਿਨ੍ਹਾਂ ਨੇ ਅੱਜ ਇਸ ਪੰਜਾਬ ਦੇ ਪਵੇਲੀਅਨ, ਪੰਜਾਬ ਪਵੇਲੀਅਨ ਦੇ ਵਿੱਚ ਪਾਰਟੀਸਪੇਟ ਕੀਤਾ ਔਰ ਸਾਡੀਆਂ ਸਾਰੀਆਂ ਆਲਮੋਸਟ ਜਿਹੜੀਆਂ ਪਬਲਿਕ ਰਿਲੇਸ਼ਨ ਦੇ ਨਾਲ ਡੀਲ ਕਰਦੀਆਂ ਸਾਡੇ ਜਿਹੜੇ ਡਿਪਾਰਟਮੈਂਟਸ ਨੇ, ਉਹਨਾਂ ਨੇ ਆਪਣੇ ਸਟਾਲਸ ਵੀ ਲਾਏ ਨੇ। ਇਹਨਾਂ ਸਾਰੇ ਡਿਪਾਰਟਮੈਂਟਸ ਨੂੰ ਅਪਲਿਫਟ ਕਰਨਾ, ਚਾਹੇ ਉਹ ਵੇਰਕਾ ਹੋਵੇ, ਚਾਹੇ ਮਾਰਕਫੈਡ ਹੋਵੇ, ਚਾਹੇ ਪੋਲਿਊਸ਼ਨ ਕੰਟਰੋਲ ਬੋਰਡ ਹੋਵੇ, ਚਾਹੇ ਜਿਹੜਾ ਆਪਣਾ ਬਾਇਓ ਫਿਊਲ ਹੋਵੇ, ਚਾਹੇ ਇੰਡਸਟਰੀ ਐਂਡ ਕਮਰਸ ਦੀ ਗੱਲ ਕਰੀਏ, ਪੰਜਾਬ ਦੇ ਸਨਅਤ ਨੂੰ ਹੋਰ ਉੱਚਾ ਚੱਕਣਾ ਹੋਵੇ, ਨਵੇਂ ਨਿਵੇਸ਼ਾਂ ਨੂੰ ਬੁਲਾਉਣਾ ਹੋਵੇ, ਪੁਰਾਣੇ ਜਿਹੜੀ ਚੱਲ ਰਹੀ ਇੰਡਸਟਰੀ ਹੈ ਉਹਨੂੰ ਹੋਰ ਬੂਸਟ ਕਰਨਾ ਹੋਵੇ, ਨਵੇਂ ਆਯਾਮ ਦੇਣੇ ਹੋਣ। ਪੰਜਾਬ ਦੇ ਵਿੱਚ ਇੱਕ ਜਿਹੜੀ ਸਭ ਤੋਂ ਵੱਡਾ ਆਉਣ ਵਾਲੇ ਸਮੇਂ 'ਚ ਅਸੀਂ ਕੰਮ ਕਰਨ ਜਾ ਰਹੇ ਹਾਂ, ਉਹ ਹੈ ਪੰਜਾਬ ਨੂੰ IT ਹੱਬ ਦੀ ਤਰ੍ਹਾਂ ਡਿਵੈਲਪ ਕਰਨ ਜਾ ਰਹੇ ਹਾਂ, ਉਹਦੇ ਬਾਰੇ। ਸੋ ਇਹ ਸਾਰੀ ਚੀਜ਼ਾਂ ਤੇ ਅੱਜ ਤੁਸੀਂ ਪ੍ਰੈਸ ਰਾਹੀਂ ਮੈਂ ਉਰੇ ਤੁਸੀਂ ਪਹੁੰਚੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ ਸਾਰੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦਾ। ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜੋ ਦਿਸ਼ਾ ਨਿਰਦੇਸ਼, ਜਿੰਨੀ ਤਰੱਕੀ ਉਹਨਾਂ ਨੇ ਦਿੱਲੀ ਦੀ ਕਰਵਾਈ ਸੀ, ਉਸੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਪੰਜਾਬ ਦੇ ਵਿੱਚ ਜੋ ਸਰਕਾਰ ਮੁੱਖ ਮੰਤਰੀ ਸਰਦਾਰ bhagwant ਸਿੰਘ ਮਾਨ ਜੀ ਦੀ ਅਗਵਾਈ 'ਚ ਕੰਮ ਕਰ ਰਹੀ ਹੈ। ਸੋ ਅਸੀਂ ਵਚਨਬੱਧ ਹਾਂ ਉਰੋਂ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦਾ ਮਿਆਰ ਪੂਰੇ ਵਿਸ਼ਵ ਪੱਧਰ ਦੇ ਉੱਤੇ ਔਰ ਪੂਰੇ ਭਾਰਤ ਦੇ ਜਿਹੜੇ 28 ਸੂਬੇ ਨੇ, 8 ਯੂਨੀਅਨ ਟੈਰੀਟਰੀਜ਼ ਨੇ, ਉਹਨਾਂ 'ਚ ਸਭ ਤੋਂ ਉੱਪਰ, ਸਭ ਤੋਂ ਸਰਬਸ਼੍ਰੇਸ਼ਟ ਪੰਜਾਬ ਨੂੰ ਲੈ ਕੇ ਜਾਣਾ, ਇਹੀ ਸਾਡਾ ਟੀਚਾ, ਇਹੀ ਸਾਡਾ ਮਨੋਰਥ ਹੈ। ਧੰਨਵਾਦ।
Thank you.